ਹੁਣ ਜਦੋਂ ਕਿ ਖੁੱਸਣ ਲੱਗਾ ਕੰਮ, ਉਹ ਮੈਂ ਮਰ ਗਿਆ ਜੀ, ਮੈਂ ਮਰ ਗਿਆ ਜੀ, ਮੈਂ ਮਰ ਗਿਆ ਜੀ। ਗੈਂਗਸਟਰ ਤੇ ਡਰੱਗ ਡੀਲਰ ਵੀ ਉਦੋਂ ਆਏ ਜਦੋਂ ਇਹਨਾਂ ਦੀ ਸਰਕਾਰ ਆਈ। ਉਹ ਸਾਰੇ ਇਹਨਾਂ ਦੀ ਅਗਵਾਈ 'ਚ ਆਏ, ਅਕਾਲੀ ਦਲ ਦੀ ਸਰਕਾਰ ਦਾ ਟਾਈਮ।
ਪਰ ਹੁਣ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕਸਟੋਡੀਅਨ ਹੈ, ਹੁਣ 3 ਸਾਲ ਹੋ ਗਏ ਨੇ ਸਰਕਾਰ ਦੇ।
ਸੁਣੋ ਜੀ, ਸੁਣੋ ਮੇਰੀ ਗੱਲ ਸੁਣੋ, ਹੁਣ ਅਸੀਂ ਲੱਗੇ, ਅਸੀਂ ਜਿਹੜਾ ਅਗਲੇ 2 ਸਾਲ ਦੇ ਵਿੱਚ ਵਿੱਚ ਜਿਹੜਾ ਪੰਜਾਬ ਦੇ ਵਿੱਚੋਂ ਗੈਂਗਸਟਰ, ਇਹ ਜਿਹੜੇ ਫਿਰੌਤੀਆਂ ਮੰਗਣ ਵਾਲੇ ਇਹ ਵੀ, ਤੇ ਜਿਹੜਾ ਪੰਜਾਬ ਦੇ ਵਿੱਚ ਨਸ਼ਾ, ਇਹ ਵੀ ਸਭ ਦੋਵੇਂ ਚੀਜ਼ਾਂ ਖਤਮ ਕਰ ਦਿਆਂਗੇ। ਇਸ ਕਰਕੇ ਮੇਰਾ ਮੰਨਣਾ ਕਿ ਜਿਹੜੀ ਸਿਕਿਉਰਿਟੀ ਆ ਇਹ ਪੁਲਿਸ ਦਿੰਦੀ ਆ, ਉਹ ਐਨਾਲਿਸਿਸ ਕਰਦੀ ਆ ਕਦੋਂ ਕਿਸੇ ਨੂੰ ਕਿੰਨੀ ਲੋੜ ਹੈ, ਕਿੰਨੀ ਨਹੀਂ ਲੋੜ।
ਪਰ ਸਰ, ਉਹਨਾਂ ਦਾ ਇਹ ਵੀ ਕਹਿਣਾ ਵੀ ਜਿਹੜੇ ਮਾਨ ਸਾਹਿਬ ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਵਾਸਤੇ 1100 ਸਿਕਿਉਰਿਟੀ ਜਿਹੜੀ ਆ, 1100 ਬੰਦਿਆਂ ਦੀ ਸਿਕਿਉਰਿਟੀ ਲੱਗੀ ਹੈ, ਲੇਕਿਨ ਮੇਰੀ ਤਾਂ ਸਿਕਿਉਰਿਟੀ ਬਹੁਤ ਥੋੜੀ ਸੀ ਜਿਹੜੀ ਵਿਡਰਾ ਕੀਤੀ ਗਈ।
ਇਹ ਨਾ ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ, ਵੈਸੇ ਉਦੋਂ ਮੇਰਾ ਟਾਈਮ ਨਹੀਂ ਮੈਨੂੰ ਦਿੱਤਾ ਸਪੀਕਰ ਸਾਹਿਬ ਨੇ, ਮੈਂ ਵਿਧਾਨ ਸਭਾ 'ਚ ਪ੍ਰਤਾਪ ਬਾਜਵੇ ਨੂੰ ਇਹ ਪੁੱਛਣਾ ਚਾਹੁੰਦਾ। ਮੈਂ ਬੜੀ ਘੋਖ ਕੀਤੀ ਕਿ ਜਿਹੜਾ 1100 ਬੰਦਾ ਹੈ ਉਹ ਲੱਗਾ ਕਿੱਥੇ ਆ? ਮਾਨ ਸਾਹਿਬ ਇੱਥੇ ਅੰਮ੍ਰਿਤਸਰ ਆਉਂਦੇ ਆ, ਪੰਜਾਬ 'ਚ ਕਿਤੇ ਜਾਂਦੇ ਆ, ਉਹੀ 6-7 ਗੱਡੀਆਂ ਉਹਨਾਂ ਦੇ ਨਾਲ ਹੁੰਦੀਆਂ, ਬਾਕੀ ਲੋਕਲ ਗੱਡੀਆਂ ਡੀਸੀ, ਐਸਐਸਪੀ, ਸਾਡੇ ਵਰਗੇ ਮੰਤਰੀ, ਐਮਐਲਏ ਸਾਹਿਬਾਨ ਉਹ ਉਹਨਾਂ ਦੇ ਨਾਲ ਹੁੰਦੇ ਆ। ਜਿਹੜਾ 1100 ਬੰਦਾ ਕਹਿੰਦੇ ਆ ਵੀ 1100 ਬੰਦਾ ਲੱਗਾ, ਸਾਨੂੰ ਦੱਸਣ ਸਹੀ ਕਿੱਥੇ ਲੱਗਾ ਉਹ 1100 ਬੰਦਾ? ਸਾਰੇ ਭੁੱਲ ਗਏ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ, ਕੀ ਉਹਨਾਂ ਦੇ ਬੇਟੇ ਕੋਲ ਨਹੀਂ ਸੀ ਸਿਕਿਉਰਿਟੀ? ਕੀ ਉਹਨਾਂ ਦੀ ਪਤਨੀ ਕੋਲ ਸਿਕਿਉਰਿਟੀ ਨਹੀਂ ਸੀਗੀ? ਕੀ ਉਹਨਾਂ ਦੀ ਧੀ ਦੇ ਕੋਲ ਸਿਕਿਉਰਿਟੀ ਨਹੀਂ? ਉਹਨਾਂ ਦੇ ਜਵਾਈ ਦੇ ਕੋਲ ਸਿਕਿਉਰਿਟੀ ਨਹੀਂ? ਕਿਹੜੇ ਰਿਸ਼ਤੇਦਾਰ ਕੋਲ? ਇਹ ਰਿਸ਼ਤੇਦਾਰ ਹੀ ਉਹਨਾਂ ਦੇ, ਇਹਨਾਂ ਕੋਲ ਸਿਕਿਉਰਿਟੀ ਨਹੀਂ। ਜਨਮੇਜਾ ਸਿੰਘ ਸੇਖੋਂ ਉਹਨਾਂ ਦਾ ਰਿਸ਼ਤੇਦਾਰ ਹੀ, ਉਹਨਾਂ ਕੋਲ ਸਿਕਿਉਰਿਟੀ ਨਹੀਂ। ਕਿਹੜਾ ਕਿਹੜਾ ਬਾਦਲ ਸਾਹਿਬ ਦਾ ਰਿਸ਼ਤੇਦਾਰ ਸੀ ਜਿਨ੍ਹਾਂ ਕੋਲ ਸਿਕਿਉਰਿਟੀ ਨਹੀਂ? ਸਰ ਆਪਾਂ ਉਦਾਂ ਹੀ ਗੱਲਾਂ ਕਰਦੇ ਰਹਿੰਦੇ ਹਾਂ, ਆਪਾਂ ਸੋਸ਼ਲ ਮੀਡੀਆ ਤੇ ਬਹਿ ਕੇ ਜੋ ਮਰਜ਼ੀ ਬੋਲੀ ਜਾਂਦੇ ਹਾਂ। ਸਰ ਲੋਕਾਂ 'ਚ ਆਓ, ਮੋਤੀਆਂ ਵਾਲੀ ਸਰਕਾਰ, ਜੇ ਤੁਸੀਂ ਆਪਣੀਆਂ ਮੁੱਛਾਂ ਦਿਖਾਉਂਦੇ ਹੋ ਵੀ ਮੈਂ ਮੁੱਛ ਮੇਰੀ ਬੜੀ ਆ, ਕਦੀ ਹਿੱਕ ਤੇ ਹੱਥ ਮਾਰਦੇ ਹੋ, ਤੇ ਸਾਰੇ ਹੀ ਲੋਕ ਤੁਹਾਡੇ ਸਾਹਮਣੇ ਆ ਜਿਨ੍ਹਾਂ ਨੇ ਬਿਨਾਂ ਗਨਮੈਨੋਂ ਤੋਂ ਲੜਾਈ ਲੜੀ ਅੱਤਵਾਦ ਦੇ ਖਿਲਾਫ। ਅਸੀਂ ਤਾਂ ਕਦੀ ਨਹੀਂ ਤਰਲੇ ਕੱਢੇ ਸਰਕਾਰ ਦੇ, ਸਾਨੂੰ ਇੰਨੇ ਦਿਓ ਜੀ ਓਨੇ ਦਿਓ, ਸਮਝਦੇ ਕਿ ਨਹੀਂ ਗੱਲ? ਤੇ ਜੇ ਅੱਜ ਘਟ ਗਈ ਆ ਤੇ ਕੀ ਆਫਤ ਆ ਗਈ ਜੀ? ਕੀ ਵੱਡਾ ਹੋ ਗਿਆ? ਕਿਹੜਾ ਵੱਡਾ ਇਸ਼ੂ ਆ ਜੀ? ਬਾਕੀ ਤਾਂ ਪੰਜਾਬ ਦੇ ਲੋਕ ਤੁਰੇ ਫਿਰਦੇ ਆ ਨਾ, ਪੰਜਾਬ ਦਾ 3 ਕਰੋੜ ਆਬਾਦੀ ਆ, ਸਾਰਾ 1000 ਬੰਦਾ ਨਹੀਂ ਹੋਣਾ ਜਿੰਨਾ ਕੋਲ ਪੰਜਾਬ 'ਚ ਸਿਕਿਉਰਿਟੀ ਆ। ਬਾਕੀ ਲੋਕ ਤਾਂ ਵਿਚਾਰੇ ਬਿਨਾਂ ਗਨਮੈਨਾਂ ਤੋਂ ਤੁਰੇ ਫਿਰਦੇ ਆ, ਬਾਕੀ ਲੋਕਾਂ ਦਾ ਕੌਣ ਵਾਲੀ ਵਾਰਸ ਆ?
ਉਹਨਾਂ ਨੇ ਤੇ ਇਹ ਵੀ ਕਿਹਾ ਜੀ, ਮੈਨੂੰ ਮਰਵਾਣਾ ਤੇ ਉਤਰਾ ਮਰਵਾ ਦਿਓ।
ਉਹ ਸਾਜੀ ਉਹਨਾਂ ਦੇ ਕਹਿਣ ਨਾਲ ਇਹ ਗੱਲ ਨਹੀਂ ਹੋਣੀ, ਉਹਨਾਂ ਦੇ ਕਹਿਣ ਨਾਲ ਗੱਲਾਂ ਨਹੀਂ ਹੁੰਦੀਆਂ, ਸਮਝਦੇ ਕਿ ਨਹੀਂ ਗੱਲ? ਉਹ ਫੇਸਬੁੱਕ ਤੇ ਬੈਠੇ ਜੋ ਮਰਜ਼ੀ ਕਹੀ ਜਾਣ।
ਇਹਦੇ ਦੇਖੇ ਸਰ।
ਕਿਉਂ ਮਰਵਾਉਣਾ ਉਹਨਾਂ ਨੂੰ? ਕੱਲ੍ਹ ਹੀ ਮਰਵਾਉਣਾ ਜੀ, ਕੱਲ੍ਹ ਹੀ ਮਰਵਾਉਣਾ, ਦੱਸਿਓ ਜੀ ਸਾਡਾ ਕੀ ਵਾਰ ਹੈ ਕਿਸੇ ਨਾਲ? ਗੈਂਗਸਟਰ ਉਹਨਾਂ ਨੇ ਪੈਦਾ ਕੀਤੇ, ਨਸ਼ੇ ਦੇ ਸੌਦਾਗਰ ਉਹਨਾਂ ਨੇ ਪੈਦਾ ਕੀਤੇ, ਅਸੀਂ ਉਹਨਾਂ ਨੂੰ ਕੀ ਕਹਿਣਾ ਜੀ? ਅਸੀਂ ਤਾਂ ਕਹਿੰਦੇ ਆ ਕਿ ਆਹ ਸਾਰੇ ਸ਼ਹਿਰੀਆਂ ਦੀ ਸੁਰੱਖਿਆ ਹੋਣੀ ਚਾਹੀਦੀ ਆ। ਸਰ ਅੱਜ ਮੇਰੇ ਹਲਕੇ ਦੇ ਵਿੱਚ ਇੱਕ ਬੰਦੇ ਨੇ ਫਿਰੌਤੀ ਮੰਗੀ ਇੱਕ ਡਾਕਟਰ ਦੇ ਕੋਲੋਂ, ਉੱਥੇ ਮੈਂ ਕਹਿ ਗਿਆ ਆ, ਮੈਂ ਕਿਹਾ ਐਸਐਸਪੀ ਨੂੰ, ਮੈਂ ਮੇਰੇ ਗਨਮੈਨ ਲੈ ਲਓ, ਇਹਨੂੰ ਦਿਓ ਜੀ ਜਿਹਨੂੰ ਲੋੜ ਆ।
ਜੀ ਜੀ।
ਮੈਂ ਕਿਹਾ ਮੇਰੀ ਸਿਕਿਉਰਿਟੀ ਲੈ ਲਓ, ਦੇ ਦਿਓ ਜੀ ਇਹ ਬੰਦੇ ਨੂੰ, ਜੇ ਇਹਨੂੰ ਥ੍ਰੈਟ ਕੀਤੀ ਹੈ ਤੇ ਮੇਰੇ ਗਨਮੈਨ ਲਾਹ ਕੇ ਇਹਨੂੰ ਦੇ ਦਿਓ। ਸਰ ਆਪਾਂ ਲੋਕਾਂ ਦੇ ਲੀਡਰ ਆ, ਆਪਾਂ ਸਿਕਿਉਰਟੀਆਂ ਨਹੀਂ ਚਾਹੀਦੀਆਂ, ਲੋਕ ਜਨਤਾ ਜਿਹੜੀ ਆ ਉਹਦੀ ਰੱਖਿਆ ਕਰਨੀ ਸਾਡੀ ਡਿਊਟੀ ਆ। ਇਹ ਕਰਕੇ ਮਜੀਠੀਆ ਸਾਹਿਬ ਨੂੰ ਉਹਨਾਂ ਐਵੇਂ ਬਹੁਤੀ ਉਹ ਚੀਕਾਂ ਨਹੀਂ ਮਾਰਨ ਦੀ ਲੋੜ ਆ, ਐਵੇਂ ਨਾ ਕਹੀ ਜਾਣ, ਕੁਛ ਨਹੀਂ ਹੋਇਆ, ਆਰਾਮ ਨਾਲ ਕੰਮ ਕਰਨ। ਉਹਨਾਂ ਕੋਲ ਜਿੰਨੇ ਗਨਮੈਨ ਐਮਐਲਏ ਕੋਲ ਹੁੰਦੇ ਆ, ਉਹਨਾਂ ਕੋਲ, ਉਹਨਾਂ ਦੀ ਵਾਈਫ ਕੋਲ। ਸਾਡੇ ਅਰਪਿਤ ਸ਼ੁਕਲਾ ਜੀ ਨੇ, ਏਡੀਜੀਪੀ ਨੇ ਸਪਸ਼ਟ ਕੀਤਾ ਕਿ ਜਿਹੜੀ ਲੋੜੀਂਦੀ ਉਹਨਾਂ ਕੋਲ ਸਿਕਿਉਰਿਟੀ ਉਹ ਹੈਗੀ ਆ, ਸਾਰੀ ਨਹੀਂ ਵਾਪਸ ਹੋਈ। ਐਵੇਂ ਉਹ ਡਰਾਮੇ ਕਰਦੇ ਕਿ ਸਭ ਕੁਝ ਵਾਪਸ ਹੋ ਗਿਆ ਜੀ, ਸਭ ਕੁਝ ਵਾਪਸ ਹੋ ਗਿਆ। ਉੱਦਾਂ ਸਾਰੇ ਅਮੀਰਾਂ ਦੇ ਕਾਕੇ ਸੀ, ਵੱਡਿਆਂ ਘਰਾਂ ਦੇ ਕਾਕੇ ਸੀ, ਮੁੜ ਕੇ ਵੱਡਿਆਂ ਘਰਾਂ ਨਾਲ ਰਿਸ਼ਤੇਦਾਰੀਆਂ ਬਣ ਗਈਆਂ। ਜਦੋਂ ਦੇ ਸਿਆਸਤ 'ਚ ਆਏ ਆ, ਇਹ ਸਭ ਜ਼ੈਡ ਸਿਕਿਉਰਿਟੀ 'ਚ ਨੇ, VVIP, ਇਹ ਸਰਕਾਰੀ ਕੋਠੀਆਂ, ਜ਼ੈਡ ਸਿਕਿਉਰਿਟੀ, ਸਰਕਾਰੀ ਗੱਡੀਆਂ। ਹੁਣ ਜਦੋਂ ਕਿ ਖੁੱਸਣ ਲੱਗਾ ਕੰਮ, ਉਹ ਮੈਂ ਮਰ ਗਿਆ ਜੀ, ਮੈਂ ਮਰ ਗਿਆ ਜੀ, ਮੈਂ ਮਰ ਗਿਆ ਜੀ। ਇਹ ਕਿਹੜੀ ਗੱਲ ਹੈ ਜੀ? ਲੋਕਾਂ ਦੇ ਲੀਡਰ ਆ, ਲੋਕਾਂ ਦੀ ਪੋਲਿਟਿਕਸ ਕਰੋ, ਕੁਛ ਨਹੀਂ ਹੁੰਦਾ, ਕਿਸੇ ਨੂੰ ਕੋਈ ਨਹੀਂ ਮਾਰ ਸਕਦਾ।
Thank you ਜੀ।